ਖਡੂਰ ਸਾਹਿਬ ਦੇ ਨੇੜੇ Nagoke Morh ਵੈਦ ਕਰਮਜੀਤ ਸਿੰਘ ਵੱਲੋਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਇੱਕ ਬਹੁਤ ਹੀ ਪੁਰਾਤਨ ਗ੍ਰੰਥ ਦਾ ਨੁਸਖਾ ਜੋ ਆਪਾਂ ਨੂੰ ਸਾਧੂਆਂ ਸੰਤਾਂ ਤੋਂ ਪ੍ਰਾਪਤ ਹੋਇਆ, ਉਹਦੀ ਆਪਾਂ ਕਾਪੀ ਕਰਵਾਈ ਆ। ਉਹਦੇ ਚੋਂ ਆਪਾਂ ਇੱਕ ਗੋਲੀ ਜਿਹੜੀ ਆ ਪਰਖੀ ਹੋਈ ਵੈਦਾਂ ਦੀ ਗੋਲੀ, ਅਨੇਕਾਂ ਵੈਦਾਂ ਦਾ ਪਰਖਿਆ ਹੋਇਆ ਨੁਸਖਾ, ਉਹਦੀ ਗੋਲੀ ਤਿਆਰ ਕਰਨ ਵਾਸਤੇ ਜੋ ਲੱਗੇ ਆਪਾਂ ਤਿਆਰ ਕਰਨ ਵਾਸਤੇ, ਉਹਦੀ ਸ਼ੁਰੂਆਤ ਕਰਨ ਲੱਗੇ ਆ। ਸਭ ਤੋਂ ਪਹਿਲਾਂ ਗੁੱਗਲ ਜਿਹੜਾ ਵਾ, ਇਹ ਕਲਮੀ ਗੁੱਗਲ ਓਰੀਜਨਲ ਜਿਹੜਾ ਵਾ, ਇਹ ਆਪਾਂ ਆਹ ਵੇਖੋ, ਇਹਨੂੰ ਸ਼ੁੱਧ ਕਰਾਂਗੇ। ਫਿਰ ਇਹਦੀ ਮਾਤਰਾ ਜਿੰਨੀ ਆਪਾਂ ਪਾਉਣੀ ਹੋਊਗੀ, ਓਨੀ ਪਾਵਾਂਗੇ। ਇਹ ਸ਼ੁੱਧ ਗੁੱਗਲ ਆ, ਕਲਮੀ ਗੁੱਗਲ ਜਿਹਨੂੰ ਕਿਹਾ ਜਾਂਦਾ। ਇਹਨੂੰ ਆਪਾਂ ਪਾਣੀ 'ਚ ਸਾਰਾ ਤੁਹਾਨੂੰ ਸ਼ੁੱਧ ਕਰਨ ਦਾ ਪ੍ਰੋਸੀਜਰ ਵਿਖਾਵਾਂਗੇ। ਇਹ ਇੱਕ ਇਹ ਵੀ ਚੀਜ਼ ਆ ਜਿਹੜੀ, ਇਹਨੂੰ ਵੀ ਆਪਾਂ ਗੁਲਾਬ ਦੇ ਅਰਕ ਵਿੱਚ ਸ਼ੁੱਧ ਕਰਾਂਗੇ ਜੀ। ਇੱਕ ਇਹ ਦਵਾਈ ਆ ਜੀ, ਜਿਹੜੀ ਆਪਾਂ ਗੋਲੀ ਤਿਆਰ ਕਰਨੀ ਆ ਮਰਦਾਨਾ ਤਾਕਤ ਵਾਸਤੇ ਸਪੈਸ਼ਲ। ਇਹਨੂੰ ਆਪਾਂ ਦੁੱਧ ਦੇ ਵਿੱਚ ਡੋਲਾ ਜੰਤਰ ਕਰਾਂਗੇ। ਹਾਂਜੀ, ਹੁਣ ਇਸ ਤਰ੍ਹਾਂ ਪੋਟਲੀ ਬੰਨ੍ਹ ਕੇ ਤੇ ਆਹ ਵੇਖੋ, ਇਹਨੂੰ ਆਪਾਂ 3 ਘੰਟੇ ਲਗਾਤਾਰ ਦੁੱਧ ਦੇ ਵਿੱਚ ਇਹਨੂੰ ਡੁਬੋ ਕੇ ਰੱਖਾਂਗੇ ਤੇ ਇਹ ਮੱਠੀ ਮੱਠੀ ਅੱਗ ਦੇ ਉੱਤੇ ਜਿਹੜੀ ਆ ਇਹ ਕੜ੍ਹਦੀ ਰਹੂਗੀ। 3 ਘੰਟੇ ਡੋਲਾ ਜੰਤਰ ਹੋਣ ਤੋਂ ਬਾਅਦ ਇਹਨੂੰ ਸ਼ੁੱਧ ਸਾਫ਼ ਕਰਕੇ ਤੇ ਫਿਰ ਇਹਨੂੰ ਉਸ ਗੋਲੀ ਦੇ ਵਿੱਚ ਆਪਾਂ ਵਰਤਾਂਗੇ, ਕਿਉਂਕਿ ਦਵਾਈਆਂ ਦਾ ਨਾਂ ਨਹੀਂ ਦੱਸਿਆ ਜਾਊਗਾ, ਕਿਉਂਕਿ ਇਹ ਬਹੁਤ ਹੀ ਲੰਮਾ ਤੇ ਵੈਦਾਂ ਦੇ ਬਣਾਉਣ ਵਾਲੀਆਂ ਚੀਜ਼ਾਂ ਵਾਂ। ਆਮ ਲੋਕ ਨਹੀਂ ਇਹਨੂੰ ਤਿਆਰ ਕਰ ਸਕਦੇ ਵੀ। ਹਾਂਜੀ, ਇਹ ਜਿਹੜੀ ਦੁੱਧ 'ਚ ਆਪਾਂ ਦਵਾਈ ਡੋਲਾ ਜੰਤਰ ਕੀਤੀ, ਇਹ ਦੁੱਧ 'ਚ ਡੋਲਾ ਜੰਤਰ ਹੋ ਗਈ ਆ ਤੇ ਹੁਣ ਇਹਨੂੰ ਆਪਾਂ ਧੋ ਕੇ ਤੇ ਫਿਰ ਵਰਤਾਂਗੇ। ਹਾਂਜੀ, ਇਹ ਜਿਹੜੀ ਦਵਾਈ ਆਪਾਂ ਦੁੱਧ 'ਚ ਡੋਲਾ ਜੰਤਰ ਕੀਤੀ ਆ, ਹੁਣ ਇਹਨੂੰ ਆਪਾਂ ਧੋ ਰਹੇ ਆ। ਧੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਵਰਤਾਂਗੇ। ਹਾਂਜੀ, ਇਹ ਗੁੱਗਲ ਜਿਹੜਾ ਆਪਾਂ ਸ਼ੁੱਧ ਕਰ ਰਹੇ ਆ, ਪਹਿਲਾਂ ਵੀ ਆਪਾਂ ਵਿਖਾਇਆ ਸੀ ਢੇਲ ਤੇ ਵੀ, ਤੇ ਹੁਣ ਇਹ ਗੁੱਗਲ ਜਿਹੜਾ ਵਾ ਸ਼ੁੱਧ ਹੋ ਚੁੱਕਾ ਵਾ ਤੇ ਇਹਨੂੰ ਥੋੜ੍ਹਾ ਹੁਣ ਦੇਸੀ ਘਿਓ ਦੇ ਨਾਲ ਕਟਾਈ ਕਰਾਂਗੇ ਇਹਦੀ। ਉਸ ਤੋਂ ਬਾਅਦ ਇਹਦੀਆਂ ਗੋਲੀਆਂ ਵੱਖ ਕੇ ਰੱਖ ਲਾਂਗੇ। ਜਿਹੜੀ ਮਰਦਾਨਾ ਤਾਕਤ ਦੀ ਆਪਾਂ ਦਵਾਈ ਗੋਲੀ ਤਿਆਰ ਕਰਨੀ ਆ, ਉਹਦੇ ਵਿੱਚ ਇਹ ਆਪਾਂ ਕਲਮੀ ਗੁੱਗਲ ਆਪਣੇ ਹੱਥੀਂ ਸ਼ੁੱਧ ਕੀਤਾ ਆ ਪਾਵਾਂਗੇ।
ਹਾਂਜੀ, ਅੱਜ ਜਿਹੜੀ ਆਪਾਂ ਗੋਲੀ ਤਿਆਰ ਕਰਨੀ ਆ, ਉਹਦਾ ਸਾਰਾ ਸਮਾਨ ਜਿਹੜਾ ਸੋਧਣ ਵਾਲਾ ਸੀ, ਸ਼ੁੱਧ ਕਰਨ ਵਾਲਾ ਸੀ, ਉਹ ਕੱਲੀ ਕੱਲੀ ਚੀਜ਼ ਸਾਰਾ ਕੁਝ ਸ਼ੁੱਧ ਹੋ ਗਿਆ। ਹੁਣ ਸਾਰਾ ਆਪਾਂ ਜਿਹੜਾ ਨੁਸਖਾ ਵਾ ਉਹ ਬਣਾਉਣ ਲੱਗੇ ਆ ਤੇ ਸਾਰੇ ਨੁਸਖੇ ਦਾ ਨਾਂ ਨਹੀਂ ਦੱਸਿਆ ਜਾਊਗਾ, ਕਿਉਂਕਿ ਇਹਦੇ ਵਿੱਚ ਕੁਝ ਚੀਜ਼ਾਂ ਵੈਦ ਹਕੀਮ ਹੀ ਪਾ ਸਕਦੇ ਆ, ਆਮ ਬੰਦਾ ਨਹੀਂ ਪਾ ਸਕਦਾ। ਤੇ ਜਿਨ੍ਹਾਂ ਨੂੰ ਇਹ ਗੋਲੀ ਚਾਹੀਦੀ ਹੋਊਗੀ, ਗੋਲੀਆਂ ਤਿਆਰ ਹੋਣਗੀਆਂ ਦੂਸਰੀ ਵਾਰ, ਫਿਰ ਗੋਲੀਆਂ ਦੀ ਜਦੋਂ ਤਿਆਰ ਹੋ ਗਈਆਂ, ਉਹਦੀ ਫਿਰ ਵੀਡੀਓ ਪਾ ਦਿਆਂਗੇ ਤੇ ਇਹਦੇ ਵਿੱਚ ਕੁਝ ਸਮਾਨ ਤੁਹਾਨੂੰ ਦੱਸਾਂਗੇ। ਬਾਕੀ ਜਿਹੜਾ ਕੁਝ ਖਤਰਨਾਕ ਆ, ਜਿਹੜੀਆਂ ਤੁਹਾਡੇ ਪਹੁੰਚ ਤੇ ਨਹੀਂ ਆ ਆਮ ਲੋਕਾਂ ਦੇ, ਉਹ ਚੀਜ਼ਾਂ ਨਹੀਂ ਦੱਸੀਆਂ ਜਾਣਗੀਆਂ, ਕਿਉਂਕਿ ਉਹ ਵੈਦ ਲੋਕ ਹੀ ਪਾ ਸਕਦੇ ਆ ਤੇ ਵੈਦ ਦੀ ਦੇਖ ਰੇਖ ਵਿੱਚ ਹੀ ਇਹ ਨੁਸਖਾ ਖਾਣਾ ਚਾਹੀਦਾ ਤੇ ਬਣਾਉਣਾ ਚਾਹੀਦਾ। ਹਾਂਜੀ, ਇਹ ਜੀ ਕਿੱਕਰ ਦੀ ਗੂੰਦ ਆ, ਇਹ ਲੌਂਗ ਆ, ਇਹ ਕਹਿਰਵਾ ਪਿਸ਼ਟੀ ਆ, ਇਹ ਗੁੱਗਲ ਆ ਸ਼ੁੱਧ ਕੀਤਾ ਆ, ਚਾਂਦੀ ਦੇ ਵਰਕ ਤੇ ਜਵਿੱਤਰੀ, ਜਾਫਲ, ਲੋਹ ਭਸਮ ਤੇ ਆਹ ਕੇਸਰ ਆਪਾਂ ਨੂੰ ਛੋਟਾ ਭਰਾ ਆਪਣਾ ਇੰਗਲੈਂਡ ਤੋਂ ਆਇਆ ਸੀ, ਉਹ ਕੇਸਰ ਇਹ ਆਪਾਂ ਨੂੰ ਜਿਹੜਾ ਵਾ ਦੋ ਡੱਬੀਆਂ ਦੇ ਕੇ ਗਿਆ ਸੀ। ਇਹ ਕੇਸਰ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਦੋ ਡੱਬੀਆਂ ਕੇਸਰ ਜਿਹੜਾ ਆਪਾਂ ਨੂੰ ਆਇਆ ਉੱਥੋਂ। ਤੇ ਉਸ ਤੋਂ ਬਾਅਦ ਇਹ ਸੋਨੇ ਦੀ ਭਸਮ ਆ, ਸੋਨੇ ਦੀ ਭਸਮ ਆਪਦੇ ਹੱਥੀਂ ਤਿਆਰ ਕੀਤੀ ਹੋਈ। ਤੇ ਇੱਧਰ ਇਹ ਸ਼ੁੱਧ ਸ਼ਿਲਾਜੀਤ ਆ। ਤੇ ਇਹ ਵੀ ਇੱਕ ਚੀਜ਼ ਜਿਹੜੀ ਆ, ਇਹ ਵੀ ਨਹੀਂ ਆਪਾਂ ਦੱਸ ਸਕਦੇ। ਇਹ ਪਾਨਾਂ ਦਾ ਰਸ ਆ ਤੇ ਇਹਦੇ ਵਿੱਚ ਆਪਾਂ ਰੇਗਮਾਹੀ ਤੇ ਜੁੰਦ ਬਸਤਰ ਦੀ ਰਗੜਾਈ ਕਰ ਲਈ ਆ ਤੇ ਬਾਕੀ ਵੀ ਸਮਾਨ ਇਹਦੇ ਵਿੱਚ ਪਾ ਕੇ ਸਾਰਾ ਜਿਹੜਾ ਵਾ ਰਗੜਾਈ ਕਰਾਂਗੇ ਤੇ ਕੁਝ ਆਪਾਂ ਖਰਲ ਦੇ ਵਿੱਚ ਪਾ ਦੇਣਾ ਸਿੱਧਾ। ਜਿਨ੍ਹਾਂ ਨੂੰ ਕੁਝ ਰਗੜਾਈ ਕਰਨ ਦੀ ਜ਼ਰੂਰਤ ਨਹੀਂ ਆ, ਉਹ ਬਗੈਰ ਰਗੜਾਈ ਤੋਂ ਹੀ ਖਰਲ ਵਿੱਚ ਪਾ ਦਿੱਤਾ ਜਾਊਗਾ। ਜਿਵੇਂ ਕਿ ਇਹ ਗੁੱਗਲ ਆ ਇੱਧਰ, ਬਾਕੀ ਦਾ ਸਮਾਨ ਇੱਧਰ ਜਿਹੜਾ ਪੀਸਣ ਦੀ ਲੋੜ ਨਹੀਂ ਆ, ਇਹਨੂੰ ਖਰਲ 'ਚ ਪਾ ਦਾਂਗੇ। ਇੱਧਰ ਕੇਸਰ, ਕਿੱਕਰ ਦੀ ਗੂੰਦ ਵੀ ਆਪਣੇ ਆਪ ਇਹਦੇ ਵਿੱਚ ਹੋ ਜੂਗੀ। ਇਹ ਵੀ ਚੀਜ਼ ਦਾ ਆਪਾਂ ਨਾਂ ਨਹੀਂ ਦੱਸ ਸਕਿਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਵਾ ਵੈਦ ਲੋਕ ਹੀ ਪਾ ਸਕਦੇ ਆ ਤੇ ਬਣਾ ਸਕਦੇ ਆ। ਇਹ ਲੋਹ ਭਸਮ ਵੀ ਇਹਦੇ ਵਿੱਚ ਆਪਾਂ ਸਿੱਧੀ ਪਾ ਦਾਂਗੇ।
ਇੱਕ ਇਹ ਚੀਜ਼ ਵੀ ਆਪਾਂ ਨਹੀਂ ਦੱਸ ਸਕਦੇ, ਇਹ ਚੀਜ਼ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹ ਹੋ ਗਈ ਸੋਨੇ ਦੀ ਭਸਮ। ਸੋਨੇ ਦੀ ਭਸਮ ਇੱਧਰ ਨੂੰ ਕਰ। ਸੋਨੇ ਦੀ ਭਸਮ ਆਪਾਂ ਪਾਵਾਂਗੇ। ਉਸ ਤੋਂ ਬਾਅਦ ਇਹ ਸ਼ਿਲਾਜੀਤ ਵੀ ਪਾ ਦਿੱਤੀ ਇਹਦੇ ਵਿੱਚ ਹੀ ਥੋੜਾ। ਹਾਂਜੀ, ਇਹ ਸ਼ਿਲਾਜੀਤ ਆ। ਇਹਨੂੰ ਬਾਕੀ ਆਪਾਂ ਪਾਣੀ ਦੇ ਨਾਲ ਧੋ ਕੇ ਚੰਗੀ ਤਰ੍ਹਾਂ ਪਾ ਦਾਂਗੇ। ਇਹ ਵੀ ਇੱਕ ਦਵਾਈ ਆ। ਇਹ ਵੀ ਇਹਦੇ ਵਿੱਚ ਮਿਲਾ ਕੇ ਤੇ ਸਾਰਾ ਕੁਝ ਇਹਨੂੰ ਆਪਾਂ ਧੋ ਕੇ ਇਹ ਵੀ ਦਵਾਈ ਸਾਰੀ ਆਪਾਂ ਜਿਹੜੀ ਆ ਚੰਗੀ ਤਰ੍ਹਾਂ ਇਹਨਾਂ ਨੂੰ ਇਹਦੇ ਵਿੱਚ ਜਿਹੜੀਆਂ ਵਾ ਪਾ ਦਿਆਂਗੇ। ਸ਼ਿਲਾਜੀਤ ਚੰਗੀ ਤਰ੍ਹਾਂ ਖੋਰ ਕੇ ਪਾ ਦਾਂਗੇ। ਇਹ ਗੁੱਗਲ ਵੀ ਇਹਦੇ ਵਿੱਚ ਪਾ ਦਾਂਗੇ ਤੇ ਆ ਪਾਨਾਂ ਦਾ ਰਸ ਪਾ ਕੇ ਇਹਦੀ ਰਗੜਾਈ ਹੋਊਗੀ। ਪਾਨ ਦੇ ਰਸ ਵਿੱਚ ਰਗੜਾਈ ਹੋਊਗੀ ਇਹਦੀ। ਲਗਾਤਾਰ 3-4 ਦਿਨ ਇਹਦੀ ਰਗੜਾਈ ਹੋਣ ਤੋਂ ਬਾਅਦ, ਪਾਨ ਦਾ ਰਸ ਆਪਾਂ ਪਹਿਲਾਂ ਹੀ ਕੱਢ ਕੇ ਰੱਖਿਆ ਸੀ, ਤੇ ਬਾਕੀ ਇਹ ਚੀਜ਼ਾਂ ਪੀਸ ਕੇ ਗ੍ਰਾਈਂਡਰ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਇਹ ਚੀਜ਼ਾਂ ਦੀ ਵੀ ਰਗੜਾਈ ਕਰਤੀ ਆਪਾਂ, ਇਹ ਵੀ ਇਹਦੇ ਵਿੱਚ ਆਪਾਂ ਪਾਤੀਆਂ ਤੇ ਹੁਣ ਮਸ਼ੀਨ ਜਿਹੜੀ ਆਪਾਂ ਚਾਲੂ ਕਰ ਦਾਂਗੇ ਤੇ ਇਹਦੀ 3-4 ਦਿਨ ਲਗਾਤਾਰ ਇਸ ਤਰ੍ਹਾਂ ਰਗੜਾਈ ਹੋਊਗੀ। ਹਾਂਜੀ, ਜਿਨ੍ਹਾਂ ਨੂੰ ਵੀ ਇਹ ਗੋਲੀਆਂ ਚਾਹੀਦੀਆਂ ਹੋਣ, ਉਹ ਆਪਣਾ ਆਰਡਰ ਬੁੱਕ ਕਰਾ ਸਕਦੇ ਆ, ਕਿਉਂਕਿ ਨੁਸਖਾ ਬਹੁਤ ਥੋੜਾ ਹੀ ਆਪਾਂ ਤਿਆਰ ਕਰ ਰਹੇ ਆ। ਇਹ ਜਿਨ੍ਹਾਂ ਜਿਨ੍ਹਾਂ ਵੀਰਾਂ ਦੇ ਆਰਡਰ ਆ, ਕੁਝ ਆਰਡਰ ਬੁੱਕ ਆ, ਦੋ ਤਿੰਨ ਜਾਣਿਆਂ ਦੇ ਆਰਡਰ ਬੁੱਕ ਆ। ਬਾਕੀ ਜਿਹੜੇ ਆਰਡਰ ਬੁੱਕ ਕਰਾਉਣਗੇ, ਉਹਨਾਂ ਵਾਸਤੇ ਇਹ ਗੋਲੀਆਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਤੇ ਦੂਜਿਆਂ ਨੂੰ ਫਿਰ ਦੂਸਰੇ ਸਟਾਕ ਵਿੱਚ ਤਿਆਰ ਕਰਕੇ ਦਿੱਤੀਆਂ ਜਾਣਗੀਆਂ। ਇਹ ਗੋਲੀਆਂ ਤਿਆਰ ਕਰਕੇ ਇਹਦੀ ਗੋਲੀਆਂ ਦੀ ਵੀ ਵੀਡੀਓ ਪਾ ਦਿਆਂਗੇ, ਦੂਸਰੀ ਵੀਡੀਓ ਫਿਰ ਹੋਊਗੀ ਉਹਦੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਠੱਗ ਵੈਦਾਂ ਤੋਂ ਜ਼ਰੂਰ ਵੀਰਿਓ ਬਚਿਓ, ਕਿਉਂਕਿ ਚੰਗੇ ਚੰਗੇ ਵੈਦਾਂ ਕੋਲੋਂ ਹੀ ਦਵਾਈ ਲਿਆ ਕਰੋ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।